ਬੀਐਸਐਨਐਲ ਵਾਲੇ
ਲੋ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਜੋ- ਜਿਵੇਂ ਨਾ ਬੀ ਐਸ ਐਨ ਵਾਲੇ ਪੱਟਣ ਲੱਗੇ ਹੋਏ ਆ ਨਾ, ਵਾਈਫਾਈ ਦੇ ਨਾਮ ਤੇ ਆਪਣੇ ਕਨੈਕਸ਼ਨ ਲਾਉਣ ਤਾਰਾਂ ਪਾ ਰਹੇ ਨੇ, ਠੀਕ ਆ। ਆ ਪਮਾਲੀ ਪਿੰਡ ਵੀ ਆਏ ਸੀਗੇ ਤੇ ਜੋ ਪਮਾਲੀ ਪਿੰਡ ਆਏ ਬਾਈ, ਆ ਇੱਥੇ ਇੱਕ ਮੁਸੀਬਤ ਆਈ ਆ ਉਹਨਾਂ ਸਾਹਮਣੇ ਹੁਣ ਵਿੱਚ।
ਲੱਗੇ ਹੋਏ ਜਵਾਕ ਟੋਇਆਂ 'ਚ ਬੜੇ।
ਹਾਂ, ਸਵੇਰੇ ਆਹ ਦੇਖੋ, ਸਵੇਰੇ ਟੋਹੇ 'ਚ ਬੜੇ ਹੋਏ ਵੀਰੇ।
ਇਹ ਤਾਂ ਲੱਗੇ ਹੋਇਆ ਜਵਾਕ।
ਤ- ਅ, ਪਾਣੀ ਯਾਨੀ ਕਿ ਜਿਹੜਾ ਪੈਪ ਪੱਟ ਗਏ, ਠੀਕ ਆ, ਪੈਪ ਵੱਢ ਗਏ ਜੀ, ਕੀ ਹੋ ਗਿਆ?
ਵੱਢ ਗਏ। ਵੱਢ ਗਏ, ਵੱਢ ਗਏ, ਵੱਢ ਗਏ।
ਅੱਛਾ ਜੀ।
ਤੋੜ ਗਏ ਜੀ।
ਕੱਟਿਆ ਗਿਆ, ਉਹ ਭੱਜ ਗਏ।
ਬੀਐਸਐਨਐਲ ਵਾਲੇ ਪੈਪ ਤੋੜ ਗਏ ਪਿੰਡਾਂ ਦੇ ਵਿੱਚ, ਥਾਂ ਥਾਂ ਤੇ ਚਾਰ ਪੰਜ ਜਗ੍ਹਾ ਤੇ ਪੈਪ ਤੋੜ ਗਏ। ਇਹਨਾਂ ਨੂੰ ਪਿੰਡਾਂ ਦੇ ਵਿੱਚ
ਲਾਉਣ ਨਾ
ਵੜਨ ਨਾ
ਹੱਥ ਜੋੜ ਕੇ ਵੀ ਵੜਨ ਨਾ ਦਿਓ, ਇਹ ਪੈਪ ਤੋੜ ਕੇ ਮੁੜ ਕੇ ਆਉਂਦੇ ਨਹੀਂ ਹੈਗੇ। ਪਾਣੀ ਦੀ ਸਪਲਾਈ ਸਾਰੀ ਬੰਦ ਹੋਈ ਪਈ ਹੈ ਜੀ। ਸਵੇਰ ਦੇ ਲੱਗੇ ਹੋਏ ਆ ਪਾਣੀ ਕੱਢਣ ਠੰਡ ਦੇ ਵਿੱਚ। ਆ ਬੰਦਾ ਦੇਖੋ, ਇਹਦੀ ਵਿਚਾਰੇ ਦੀ ਲੱਤ ਬ- ਸੱਟ ਲੱਗੀ ਹੋਈ ਹੈ। ਆਹ ਦੇਖੋ ਕਿੰਨਾ ਸਾਰਾ ਗਿੱਲਾ ਹੋਇਆ ਪਿਆ ਵਾ।
ਇਹ ਵੀਰਾ ਕੌਣ ਲੱਗਿਆ
ਮਨੀ ਆ।
Money, money, money.
Money, ਕੀ ਹਾਲ ਹੈ ਵੀਰੇ? ਉਦੋਂ ਮੈਂ ਸ਼ਕਲ ਦੇਖੋ ਵਿਚਾਰੀ ਤਾਂ ਹੀ ਆ।
ਨਹੀਂ, ਝਾਕ ਇੱਧਰ ਨੂੰ।
ਹੁਣ ਆ ਆਂਟੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਪਾ ਬੋਡੀ ਵੀਡੀਓ ਪਾ।
ਨਹੀਂ, ਆ ਤੁਹਾਡੇ ਘਰ ਦੇ ਸਾਹਮਣੇ, ਤੁਹਾਡੇ ਘਰ ਕੀ ਕੀ ਮੁਸੀਬਤ ਸਾਹਮਣੇ?
ਹਾਂ, ਸਾਡੇ ਘਰਾਂ ਦੇ ਸਾਹਮਣੇ ਅਸੀਂ ਗੱਡੀਆਂ ਅੰਦਰੋਂ ਕੱਢਣੀਆਂ ਨੇ, ਸਾਨੂੰ ਬਹੁਤ ਦਿੱਕਤ ਆਉਂਦੀ ਅੰਦਰੋਂ ਗੱਡੀ ਕੱਢਣ ਦੀ।
ਸਾਡੇ ਮੁੰਡੇ ਦਾ ਨਾਮ ਬਦਨਾਮ ਹੋਊਗਾ ਫਿਰ।
ਵੀ ਸਾਡੇ ਬੱਚੇ ਨਿੱਕੇ ਨਿੱਕੇ ਨੇ, ਜੇ ਸਾਡੇ ਬੱਚੇ ਟੋਏ 'ਚ ਡਿੱਗ ਪਏ ਖੇਲਦਾ ਵੀ ਇਹਦੇ ਜ਼ਿੰਮੇਵਾਰ ਕੌਣ?
ਮਨੀ, ਕੀ ਹਾਲ ਆ ਵੀਰੇ?
ਮਨੀ, ਮਾੜਾ ਚੱਕ ਕੇ ਟੋਆ ਦਿਖਾ ਅੱਧੇ ਥੱਲੇ ਨੂੰ।
ਕੀ ਹੋ ਕਿਤੇ ਹੋਇਆ, ਕੀ ਹੋਇਆ ਵੀਰੇ?
ਯਾਰ ਆਹ ਤਾਰਾਂ ਆਈਆਂ ਪਾਉਂਦੇ ਆ ਭੈਣ ਚੋ ਯਾਰ ਵੀਰੇ।
ਹਾਂ।
ਸਾਲੇ ਪੱਟ ਕੇ ਚਲੇ ਗਏ ਯਾਰ, ਸਰਕਾਰੀ ਪੈਪ ਤੋੜ ਗਏ। ਹੁਣ ਸਵੇਰ ਦੇ ਲੱਗੇ ਹੋਏ ਆ ਵੀਰੇ, ਆ ਤੇਰੇ ਸਾਹਮਣੇ ਠੰਡ ਦੇ ਲੱਗਣੀ ਆ ਯਾਰ। ਪਾਣੀ ਲੀਕ ਕਰੀ ਜਾਂਦਾ ਸਾਰੇ ਪਿੰਡ ਦਾ ਪਾਣੀ।
ਵੀਰੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਬੀਐਸਐਨਐਲ ਵਾਲਿਆਂ ਨੂੰ ਵੜਨ ਨਾ
ਕਿਤੇ ਕਿਤੇ ਕਿਤੇ
ਹੁਣ ਜਿੱਦਣ ਇੱਥੇ ਆਏ, ਮਸ਼ੀਨ ਫੜ ਕੇ ਖੜਾ ਲੈਣੀ ਉਹਨਾਂ ਦੀ ਮੁੜ ਕੇ, ਜਿੰਨਾ ਯਾਰ ਪੈਪ ਕਲੀਅਰ ਨਹੀਂ ਕਰਦੇ ਸਾਰੇ, ਉਹਨਾਂ ਨੇ ਜਾਣ।
ਨਹੀਂ, ਇਹ ਇਹ ਮੁਸੀਬਤ ਪਿੰਡ ਇੱਥੇ ਹੀ ਆਈ ਜਾਂ ਕਿਤੇ ਹੋਰ ਵੀ ਆਈ ਹੈ?
ਸਾਰੇ ਪਿੰਡਾਂ 'ਚ ਹੀ ਵੀਰੇ।
ਨਹੀਂ ਨਹੀਂ, ਆਪ ਆਪਣੇ ਆਪਣੇ ਪਿੰਡ ਦੀ ਕਿਤੇ ਕਿੱਥੇ ਆਈ ਹੈ?
ਆਪਣੇ ਪਿੰਡ 'ਚ ਵੀਰੇ ਛੇ ਪੈਪ ਆ ਟੋਟਲ।
ਛੇ ਪੈਪ ਨੇ।
ਛੇ ਪੈਪ ਪਾੜ ਤੇ ਉਹਨਾਂ ਨੇ।
ਇੱਕ ਮਿਡਲ ਸਕੂਲ ਕੋਲੇ ਆ, ਇੱਕ ਆਹ ਵਾ, ਤਿੰਨ ਪੈਪ ਉਹ ਅੰਦਰ ਨੇ।
ਹਾਂ ਹਾਂ।
ਇੱਕ ਆਹ ਆਪਣੇ ਇੱਧਰਲੀ ਸਾਈਡ
ਵਾਲੇ ਚੌਂਕ ਚਾਰਾ ਦੀ ਦੁਕਾਨ ਦੇ ਕੋਲੇ।
ਜੱਗੀ ਕੇ ਘਰ ਕੋਲੇ।
ਹੋਰ ਸਾਰੇ ਪੈਪ ਨਵੇਂ ਪੈਣਗੇ, ਕਿਵੇਂ ਹੋ ਹੋਣੇ?
ਪੈਪ ਵੀਰੇ ਆ ਦੇਖ ਲੈ, ਖਰਚਾ ਕੋਲੋਂ ਕਰਕੇ ਰਿਪੇਅਰ ਕਰਦੇ ਆ, ਸਾਡੀ ਤਾਂ ਸੈਲਰੀ ਵੀ ਨਹੀਂ ਪਈ ਸਾਲੀ।
ਦੋ ਮਹੀਨੇ ਹੋ ਗਏ ਸਾਡੀ ਤਨਖਾਹ ਨਹੀਂ, ਤੇ ਕੀ ਕਰਨਾ ਕੰਮ।
ਪੈਸੇ ਫੜ ਫੜ ਕੇ ਲਾਉਨੇ ਆ ਵੀਰੇ ਯਾਰ, ਕੋਲੋਂ ਥੋੜੀ ਦੇਣੇ ਆ ਯਾਰ। ਹੁਣ ਤੱਕ ਗਲਤੀ ਸਾਡੀ ਤਾਂ ਹੈ ਨਹੀਂ ਹੈਗੀ ਕੋਈ।
ਹੁਣ ਇਹ ਵਿਚਾਰਾ ਆਪ ਕਹਿੰਦਾ ਕਹਿੰਦਾ ਹੁਣ ਪੈਪ ਨਾਲ ਪੈਪ ਆ ਜਿਹੜੇ ਕੀ ਮੈਂ ਆਪਦੇ ਪੈਸੇ ਕੋਲੋਂ ਲਾ ਰਿਹਾ ਵਾਂ।
ਹੋਵੇ ਸਾਰਾ ਹੁਣ ਸਾਨੂੰ ਹੀ ਕਰਨਾ ਪੈਂਦਾ, ਕੋਲੋਂ ਹੀ ਲੱਗਦੇ ਆ।
ਸਵੇਰ ਦਾ ਬੜਾ
ਬੰਦੇ ਦੀ ਲੇਬਰ ਮੈਨੂੰ ਪੈ ਰਹੀ ਆ, ਸਵੇਰ ਦਾ ਵਿਚਾਰਾ ਨਾਲ ਲੱਗਿਆ ਹੋਇਆ।
ਬੁਰੇ ਹਾਲ ਆ, ਨਾ ਗੱਡੀਆਂ ਲੰਘਦੀਆਂ ਨਾ ਮੋਟਰਸਾਈਕਲ। ਦੋ ਤਿੰਨ ਡਿੱਪੇ ਵਿਚਾਰੇ ਕੱਲ ਇੱਥੇ।
ਇਹ ਇੱਥੇ?
ਹੋਰ।
ਲੈ।
ਰਾਤ ਰਾਤ ਕਿਸੇ ਕੋਈ ਜਵਾਕ ਡਿੱਪਿਆ, ਕੋਈ ਮਰ ਜੂ ਵਿੱਚ।
ਜੈ ਜਾਂਦੀ ਉਹ ਨਿਆਣੇ ਹਾਂ।
ਸਾਡੇ ਪਿੰਡ ਦਾ ਪਹਿਲਾਂ ਕੰਮ ਹੋਇਆ ਹੋਇਆ ਜੇ।
ਉਹ ਪਹਿਲਾਂ ਵਿਚਾਰਾ ਉੱਥੇ ਟੋਏ ਦੇ ਵਿੱਚ ਹੋਇਆ ਸੀ ਅੰਦਰ ਵਾਲਾ ਕੰਮ ਕਰਦਾ।
ਕੋਈ ਵੀ ਇਹਨੂੰ ਟੋਆ ਨਾ ਪੱਟਣ ਦੋ ਉਹਨੂੰ ਜਿਹੜੇ ਪਿੰਡਾਂ।
ਹਾਂ, ਗੱਲ ਸਹੀ ਹੈ। ਪਹਿਲਾਂ ਇੱਕ ਨੌਜਵਾਨ ਮੁੰਡਾ ਆਪਾਂ ਖੋਇਆ ਵਾ, ਇਹ- ਇਹ- ਇਹ ਇਹ ਬਹੁਤ ਚੀ- ਗੱਲ ਚੇਤੇ ਕੀਤੀ ਉਹਦੀ।
ਹਾਂ, ਉੱਥੇ ਸੀਗਾ।
ਉਹ ਮ- ਆਪ- ਆਪ- ਬਹੁਤ ਨੌਜਵਾਨ ਮੁੰਡਾ ਆਪਾਂ ਖੋਇਆ ਇਹ ਇਹ ਇਹੋ ਜਿਹੇ ਕੰਮਾਂ 'ਚ ਤੇ ਉਹੀ ਕੰਮ ਆ, ਉਹ ਪਰ ਆਪਾਂ ਸਿੱਖਿਆ ਨਹੀਂ ਲਈ ਨਾ, ਗੱਲ ਸਹੀ ਹੈ।
ਸਾਡੇ ਤਾਂ ਬੱਚੇ ਛੋਟੇ ਛੋਟੇ ਆ, ਜੇ ਬੱਚਾ ਡਿੱਗ ਪਿਆ।
ਨਿਆਣੇ ਜੈ ਜਾਂਦੇ ਅੰਦਰੋਂ ਨਿਕਲਣ ਦੇ, ਭੱਜ ਕੇ ਨਿਕਲਦੇ ਨੇ, ਵਿੱਚ ਡਿੱਗਣ ਫੇਰ।
ਇਹ ਵੀਰੇ ਚਲੋ।
ਇਹ ਕਹਿੰਦੇ ਸਾਡਾ ਬਾਬੂ ਦਿੱਲੀ ਗਿਆ ਹੋਇਆ ਵਾ, ਵੀ ਜਦੋਂ ਉਹ ਆਊਗਾ ਖਰਚਾ ਦੇ ਦੂਗਾ।
ਹਾਂ,
ਹੁਣ ਮੈਂ ਉਹਨਾਂ ਟਾਈਮ ਪਾਣੀ ਥੋੜੀ ਬੰਦ ਰੱਖੂ, ਲੋਕ ਤਾਂ ਗਾਲਾਂ ਕੱਢਦੇ ਵੀਰੇ।
ਚਾਚਾ ਸਾਡੇ ਰੋਜ਼ ਜਾਂਦਾ ਬਈ ਪਾਣੀ ਲੋਟ ਕਰ।
ਤੇ ਉਹਨਾਂ ਨੰਬਰ ਹੈ- ਹੈਗਾ ਵਾ ਤੇਰੇ ਕੋਲੇ?
ਗੱਡੀ ਕੱਢਣ ਦਾ ਔਖਾ ਸਮਾਂ।
ਮਨੀ, ਨੰਬਰ ਹੈਗਾ ਉਹਨਾਂ ਦਾ?
ਨੰਬਰ ਹੈ ਨਹੀਂ ਰਾਮ।
ਚਲੋ।
ਇਹ ਤਾਂ ਲੱਭਦੇ ਨਹੀਂ।
ਚਲੋ ਠੀਕ, ਚਲੋ ਆਹ ਦੇਖੋ ਵੀਰੇ, ਚਲੋ ਨੰਬਰ ਨਹੀਂ ਹੈਗਾ ਵੀਰ ਜੀ, ਤੁਹਾਡੇ ਕੋਲ ਆਉਂਦੇ ਆ ਬੀਸਨ ਵਾਲੇ ਆਉਂਦੇ ਆ, ਕਿਸੇ ਵੀ ਪਿੰਡ ਵਿੱਚ ਆਉਂਦੇ ਆ, ਤਾਂ ਉਹਦਾ ਚੀਜ਼ ਦਾ ਖਿਆਲ ਰੱਖਿਓ ਭਾਈ ਕਿ ਚੀਜ਼ ਕੀ ਸਿਸਟਮ ਹੈ ਕਿ ਨਹੀਂ। ਹ- ਅਸ- ਅਸੀਂ ਤਾਂ ਮੁਸੀਬਤ ਵਿੱਚ ਹੈਗੇ ਹੀ ਹੈਗੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੀਰਾ ਬਣ ਕੇ ਇੰਦਰ ਭਾਈ ਨੰਬਰ ਸ਼ੇਅਰ ਕਰਦੇ ਆ ਆਪਦਾ, ਵੀ ਇੱਥੇ ਮੈਨੂੰ ਕਾਲ ਕਰ ਦੋ, ਕਹਿੰਦੇ ਵੀ ਆਉਂਦੇ ਆ ਉਹ ਪੜ੍ਹਦੇ ਆ ਨਾਲੇ ਇਹ ਹੁਣ।
ਮੈਂ ਇੱਕ ਨੰਬਰ ਵਿੱਚ ਮੈਂਸ਼ਨ ਕਰ ਦੂੰਗਾ, ਉਹ ਤੁਸੀਂ ਉਹ ਨੰਬਰ ਤੇ ਕਾਲ ਕਰ ਦਿਓ ਭਾਈ ਕਿ ਹਾਂ ਜਿੱਥੇ ਵੀ ਕੋਈ ਹੈਗਾ ਸਾਨੂੰ ਦੱਸਿਓ, ਠੀਕ ਆ।
ਇੱਥੇ ਲੱਭ ਗਏ ਸਾਨੂੰ ਤਾਂ ਦੱਸਿਓ।